ਇਹ ਜੋ ਗੰਦਗੀ ਦੇ ਢੇਰ ਤੁਸੀਂ ਦੇਖ ਰਹੇ ਹੋ, ਇਹ ਤਸਵੀਰ ਹੈ ਰਾਜਪੁਰਾ ਸ਼ਹਿਰ ਦੇ ਸ਼ਿਵਾਜੀ ਪਾਰਕ ਦੀ, ਜਿੱਥੇ ਸਵੇਰ ਵੇਲੇ ਲੋਕ ਤਾਜ਼ੀ ਹਵਾ ਦਾ ਆਨੰਦ ਮਾਣਨ ਆਉਂਦੇ ਨੇ, ਪਰ ਪਾਰਕ ਅੰਦਰ ਵੜਦੇ ਸਾਰ ਗੰਦਗੀ ਦੇ ਦਰਸ਼ਨ ਹੁੰਦੇ ਨੇ। ਵਧੇ ਹੋਏ ਘਾਹ ਤੇ ਜੀਵ ਜੰਤੂਆਂ ਦਾ ਖਤਰਾ ਹਮੇਸ਼ਾ ਬਣਿਆ ਰਹਿੰਦਾ ਹੈ। ਪਾਰਕ ਵਿੱਚ ਜਗ੍ਹਾ ਜਗ੍ਹਾ ਤੇ ਖੜਾ ਪਾਣੀ ਬਿਮਾਰੀਆਂ ਨੂੰ ਦਸਤਕ ਦੇ ਰਿਹਾ ਹੈ।
ਕੂੜੇ ਦੀ ਬਹੁਤ ਸਮੈਲ ਆਉਂਦੀ ਹੈ, ਬਹੁਤ ਜ਼ਿਆਦਾ। ਇਹ ਤਾਂ ਜੋ ਟਰਾਲੀਆਂ ਭਰ ਕੇ ਆਉਂਦੀ, ਉਹ ਛੱਡ ਜਾਂਦੀ ਹੈ।
ਰੇੜੀਆਂ ਰੂੜੀਆਂ ਜਿਹੜੀ ਘ- ਘਰਾਂ ਚ ਲਿਆਂਦੇ ਆ ਕੂੜਾ, ਘਰਾਂ 'ਚ ਆਉਂਦਾ ਹੈ।
ਰੇਹੜੀਆਂ, ਘਰਾਂ ਦੇ ਵਿੱਚ ਕੂੜਾ ਆਉਂਦਾ, ਰੱਬ ਜਾਣੇ। ਬਸ ਇਹਨੂੰ ਪੂਰੀ ਸਖਤਾਈ ਹੋ ਜਾਏ ਵੀ ਕੂੜਾ ਨਹੀਂ ਹੋ ਸਕਦਾ, ਕਿਉਂਕਿ ਸਾਰੇ ਸ਼ਹਿਰ ਦੇ ਲੋਕ ਉਰੇ ਸੈਰ ਕਰਨ ਆਉਂਦੇ ਆ, ਫਿਰ ਅਸੀਂ ਬਿਮਾਰੀ ਨਾਲ ਲੈ ਕੇ ਜਾਂਦੇ ਹਾਂ।
ਟਰੱਕਾਂ ਵਾਲੇ ਲੁੱਟ ਜਾਂਦੇ ਨੇ, ਜੂਸਾਂ ਵਾਲੇ ਲੁੱਟ ਜਾਂਦੇ ਨੇ। ਸਮੈਲ ਆਉਂਦੀ ਹੈ, ਸਮੈਲ ਆਉਂਦੀ ਹੈ ਗੰਦੀ।
ਲੋਕਾਂ ਦੇ ਚੁਣੇ ਨੁਮਾਇੰਦੇ ਛੇ ਮਹੀਨੇ ਲੋਕ ਉਹਨਾਂ ਦੇ ਮੂੰਹ ਕੰਨੀ ਝਾਕੀ ਗਏ ਵੀ ਊਂਠ ਦਾ ਬੁੱਲ ਕਦੋਂ ਗਿਰੇਗਾ, ਕਦੋਂ ਗਿਰੇਗਾ। ਇਕੱਲੇ ਪਾਰਕ ਦੀ ਗੱਲ ਨਹੀਂ ਕਰਨੀ, ਰਾਜਪੁਰੇ ਸ਼ਹਿਰ ਦੇ ਗੋਬਿੰਦ ਕਲੋਨੀ ਸਭ ਤੋਂ ਟੌਪ ਦੀ ਔਰ ਪੁਰਾਣੀ ਕਲੋਨੀ ਹੈ, ਵੈਲ ਪਲੈਨਡ ਕਲੋਨੀ ਕੱਟੀ ਗਈ ਸੀ। ਲੇਕਿਨ ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ, ਇੱਕ ਦਿਨ ਆਪਣੇ ਸਕੂਟਰ ਤੇ ਸਾਰੀਆਂ ਸੜਕਾਂ ਤੇ ਗੇੜਾ ਮਾਰਨ, ਕਿਤੇ ਨਾ ਕਿਤੇ ਉਹ ਜ਼ਰੂਰ ਡਿੱਗਣਗੇ। ਇੱਕ ਹਰਦੇਵ ਸਿੰਘ ਵਕੀਲ ਜਿੱਥੇ ਰਿਹਾ ਕਰਦੇ ਸੀ, ਉਹਨਾਂ ਦੇ ਖੂੰਜੇ ਤੇ ਇੱਕ ਟੋਆ ਪਿਛਲੇ ਪੰਜਾਂ ਸਾਲਾਂ ਤੋਂ ਹੈ। ਮੈਂ ਲੋਕਲ ਐਮਸੀ ਨੂੰ ਵੀ ਬੜੀ ਵਾਰ ਗੱਲ ਕਹੀ ਹੈ, ਉੱਥੇ ਕਿਸੇ ਨੇ ਉਹਨੂੰ ਪੁੱਟ ਕੇ ਘਾਹ ਪਾਇਆ ਔਰ ਉਹ ਐਸਾ ਮੇਨ ਟੋਆ, ਉੱਥੋਂ ਬੱਚੇ ਵੀ ਲੰਘਦੇ, ਟਿਊਸ਼ਨ ਪੜ੍ਹਨ ਆਉਂਦੇ ਨੇ ਪਿੰਡਾਂ ਦੇ ਬੱਚੇ। ਸਾਡੇ ਕੋਲ ਇੱਕ ਲੇਡੀ ਟਿਊਸ਼ਨ ਪੜ੍ਹਾਉਂਦੀ ਹੈ, ਚਾਰ ਪੰਜ ਬੱਚਿਆਂ ਦਾ ਉੱਥੇ ਟੈਂਪੋ ਉਲਟਿਆ ਹੈ ਔਰ ਉਹ ਵਿਚਾਰਿਆਂ ਨੂੰ ਸੱਟਾਂ ਲੱਗੀਆਂ। ਕੁੱਲ ਮਿਲਾ ਕੇ ਮੈਂ ਤਾਂ ਇਹੀ ਕਹਾਂਗਾ ਵੀ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ। ਇਸ ਕਰਕੇ ਸਾਡਾ ਬੜਾ ਭਾਰੀ ਪ੍ਰੋਟੈਸਟ ਹੈ ਕਿ ਪਾਰਕ ਬਾਰੇ, ਸਪੈਸ਼ਲੀ ਸ਼ਿਵਾਜੀ ਪਾਰਕ ਬੜੇ ਚਾਅ ਨਾਲ ਲੋਕਾਂ ਨੇ ਬਣਾਇਆ ਸੀ। ਇੱਥੇ ਹਰ ਵਰਗ ਦੇ ਲੋਕ, ਹਰ ਜਾਤ ਦੇ ਲੋਕ, ਹਰ ਧਰਮ ਦੇ ਲੋਕ, ਹਰ ਮੁਹੱਲੇ ਦੇ ਲੋਕ ਇੱਥੇ ਸੈਰ ਕਰਨ ਆਉਂਦੇ।
ਨਗਰ ਕੌਂਸਲ ਦੇ ਕਾਰਜਕਾਰੀ ਅਫਸਰ ਰਣਬੀਰ ਸਿੰਘ ਨੇ ਦੱਸਿਆ ਕਿ ਘਾਹ ਕੱਟਣ ਵਾਲੀ ਮਸ਼ੀਨ ਠੀਕ ਕਰਨ ਦੇ ਆਰਡਰ ਦਿੱਤੇ ਗਏ ਨੇ, ਜਲਦ ਹੀ ਘਾਹ ਨੂੰ ਕਟਵਾ ਦਿੱਤਾ ਜਾਵੇਗਾ।
ਦੇਖੋ, ਗੰਦਗੀ ਜਿਹੜੀ ਹੈ, ਜੇ ਤਾਂ ਕੋਈ ਸਾਡਾ ਕੂੜੇ ਦਾ ਡੰਪ ਲੱਗਦਾ, ਉਹਨੂੰ ਡੇਲੀ ਚੁਕਵਾ ਕੇ ਉੱਥੇ ਮੇਰੀ ਹਦਾਇਤਾਂ ਕੀਤੀਆਂ ਨੇ ਕਿ ਉੱਥੇ ਚੂਨਾ ਜਿਹੜਾ ਨਾ ਸਟਵਾਇਆ ਜਾਵੇ, ਡੰਪ ਡੇਲੀ ਲਿਫਟਿੰਗ ਕੀਤਾ ਜਾਵੇ, ਕਿਉਂਕਿ ਜੇ ਇੱਕ ਜਗ੍ਹਾ ਤੋਂ ਅਸੀਂ ਕੂੜੇ ਦਾ ਡੰਪ ਹਟਾ ਕੇ ਦੂਸਰੀ ਜਗ੍ਹਾ ਕਿਤੇ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਉਹ ਅੱਗੇ ਵੀ ਨਹੀਂ ਲੱਗਣ ਦਿੱਤਾ ਜਾਂਦਾ ਤੇ ਉਹਦੇ ਵਾਸਤੇ ਸਮੱਸਿਆ ਆਉਂਦੀ ਹੈ। ਹਾਂ, ਸਫਾਈ ਡੇਲੀ ਕਰਵਾਉਣੀ ਜਿਹੜੀ ਹੈ ਨਾ, ਉਹ ਯਕੀਨੀ ਬਣਾਈ ਹੋਈ ਹੈ ਕਿ ਡੇਲੀ ਕੂੜੇ ਦਾ ਡੰਪ ਜਿਹੜਾ ਨਾ ਚੁੱਕਿਆ ਜਾਣਾ ਚਾਹੀਦਾ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਪਬਲਿਕ ਨੂੰ ਵੀ ਅਪੀਲ ਕਰਦਾ ਵੀ ਜਿਹੜੇ ਵੀ ਸਾਡੇ ਮਾਨਯੋਗ ਸ਼ਹਿਰੀ ਪਾਰਕ ਦੇ ਵਿੱਚ ਸੈਰ ਕਰਨ ਆਉਂਦੇ ਨੇ, ਉਹ ਵੀ ਜੇ ਕੋਈ ਚੀਜ਼ ਖਾਣ ਪੀਣ ਵਾਲੀ ਚੀਜ਼ ਹੈ ਜਾਂ ਕੁਝ ਵੀ ਹੈ ਉੱਥੇ ਯੂਜ਼ ਕਰਦੇ ਨੇ, ਤਾਂ ਉਸ ਨੂੰ ਸਪੈਸੀਫਾਈ ਜਗ੍ਹਾ ਤੇ ਜਿੱਥੇ ਕੂੜੇ ਦਾ ਡਸਟਬਿਨ ਲੱਗਿਆ ਉੱਥੇ ਪਾਉਣਾ ਔਰ ਸਫਾਈ ਦੇ ਵਿੱਚ ਸਾਡਾ ਜਿਹੜਾ ਉਹ ਸਹਿਯੋਗ ਦੇਣ।
ਜ਼ਿਕਰਯੋਗ ਹੈ ਕਿ ਪਹਿਲਾਂ ਤਾਂ ਪੰਜ ਮਹੀਨੇ ਤੱਕ ਨਗਰ ਕੌਂਸਲ ਦੀ ਪ੍ਰਧਾਨਗੀ ਦਾ ਪੇਚ ਫਸੇ ਹੋਣ ਕਾਰਨ ਸ਼ਹਿਰ ਨਿਵਾਸੀ ਕਿਸੇ ਨੂੰ ਸ਼ਿਕਾਇਤ ਨਹੀਂ ਕਰ ਸਕਦੇ ਸਨ, ਪਰ ਹੁਣ ਜਦੋਂ ਪ੍ਰਧਾਨਗੀ ਦਾ ਮਾਮਲਾ ਹੱਲ ਹੋ ਗਿਆ ਹੈ, ਪਰ ਹਾਲੇ ਵੀ ਪਾਰਕ ਵਿੱਚ ਗੰਦਗੀ ਦਾ ਰੇੜਕਾ ਜਿਉਂ ਦਾ ਤਿਉਂ ਬਣਿਆ ਹੋਇਆ ਹੈ। ਰਾਜਪੁਰੇ ਤੋਂ ਭਾਰਤ ਸੂਦ ਦੇ ਨਾਲ ਅਭਿਸ਼ੇਕ ਸੂਦ ਦੀ ਰਿਪੋਰਟ, Pehredar ਟੀਵੀ।